ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਅੱਜ ਮੈਂ ਖਲੋਤਾ ਆਪਣੇ ਮਟਰਾਂ ਵਾਲੇ ਖੇਤ ਦੇ ਵਿੱਚ। ਇਹ ਮਟਰ ਕਿਰੇ ਸੀ 28 ਤਰੀਕ ਦਿਨ ਐਤਵਾਰ ਨੂੰ ਤੇ 29, 30 ਤੇ ਪਹਿਲੀ ਤਰੀਕ ਤਿੰਨਾਂ ਦਿਨਾਂ 'ਚ ਭਰੇ ਆ। ਆਹ 30 ਤਰੀਕ ਵਾਲੇ ਭਰੇ ਆ। ਤੇ ਆਹ ਜਿਹੜੇ ਆ, ਇਹ 29 ਤਰੀਕ ਵਾਲੇ ਭਰੇ ਆ, ਜਿੱਥੇ ਮੈਂ ਖਲੋਤਾ। ਵੱਗੀਆਂ ਇੱਕ ਦਿਨ ਲੇਟ ਭਰੀਆਂ ਸੀ। ਰਾਮਾ ਜੀ, 1 ਮਿੰਟ ਮਾੜਾ ਜਿਹਾ ਘੱਟ ਕਰ ਲਿਓ ਫੁਹਾਰਾ। ਮਗਰ ਵੀਰ ਕੱਲੀ ਕੱਲੀ ਖੇਲ ਤੇ ਸਪਰੇਅ ਕਰ ਰਿਹਾ। ਕਿਸਾਨ ਦੋਸਤੋ, ਅੱਜ ਇਹ ਮਟਰ ਲਗਭਗ 10 ਦਿਨ ਦੇ ਹੋ ਗਏ ਆ। ਤੇ ਕੈਮਰਾਮੈਨ ਸਾਹਿਬ ਵਿਖਾ ਲਿਓ, ਉੱਗੇ ਬਹੁਤ ਸੋਹਣੇ ਆ, ਕੋਈ 73, 74 ਕਿਲੋ ਦੀ ਐਵਰੇਜ ਬੀ ਦੀ ਆ ਗਈ ਸੀ। ਬਹੁਤ ਸੋਹਣਾ ਜਮਾਅ ਵਾ ਮਟਰਾਂ ਦਾ। ਤੇ ਆਹ ਸਪਰੇਅ ਤੋਂ ਪਹਿਲਾਂ, ਯਾਨੀ ਕਿ 2-3 ਦਿਨ ਪਹਿਲਾਂ ਖੋਬੇ ਦੇ ਵਿੱਚ ਹੀ ਮੈਂ ਇਹਦੇ ਵਿੱਚ ਕੈਲਸ਼ੀਅਮ ਨਾਈਟ੍ਰੇਟ ਪਾਇਆ, ਜ਼ਿੰਕ ਪਾਈ ਹੈ, ਸਲਫਰ ਪਾਇਆ ਹੈ ਤੇ ਨਾਲ ਪ੍ਰੋਡਕਟ ਪਾਇਆ ਮੈਂ ਸਮਰਾਟ ਪਲੱਸ ਅਮੀਨੋ ਐਸਿਡ ਬੇਸ ਆ, ਯਾਨੀ ਕਿ ਮੈਂ ਛੱਟਾ ਮਾਰਤਾ ਸੀ। ਯੂਰੀਆ ਮੇਰਾ ਮਨ ਸੀ ਮੈਂ ਨਹੀਂ ਪਾਉਣੀ, ਚਲੋ ਕੈਲਸ਼ੀਅਮ ਨਾਈਟ੍ਰੇਟ ਵੀ ਨਾਈਟ੍ਰੋਜਨ ਦਾ ਸ਼ੋਰ ਸੀ, ਉਹ ਪਾ ਲਿਆ ਮੈਂ। ਅੱਜ ਅਸੀਂ ਆਪਣੇ ਖੇਤ ਦੇ ਵਿੱਚ ਹੀ ਕੱਲੀ ਕੱਲੀ ਖੇਲ, ਯਾਨੀ ਕਿ ਤਿੰਨਾਂ, ਰਾਮਾ ਜੀ ਮਾੜੀ ਜਿਹੀ ਨੋਜ਼ਲ ਚੁੱਕਿਓ ਤਾਂਹ ਨੂੰ। ਹਾਂ, ਤਿੰਨਾਂ ਨੋਜ਼ਲਾਂ ਵਾਲਾ ਫੁਹਾਰਾ ਬਣਵਾਇਆ ਸੀ, ਜਿਹੜਾ ਕਿ ਤਿੰਨ ਖੇਲਾਂ ਖੜ ਰਿਹਾ ਤੇ ਤਿੰਨ ਖੇਲਾਂ ਵਾਪਸ ਜਾ ਰਿਹਾ ਤੇ 25 ਲੀਟਰ ਵਾਲਾ ਮਗਰ ਇਹਦੇ ਪੰਪ ਚੱਲ ਰਿਹਾ ਵਾ ਮੋਟਰ ਵਾਲਾ। ਸਪਰੇਅ ਕਰ ਰਹੇ ਅਸੀਂ। ਇਹਦੇ ਵਿੱਚ ਅਸੀਂ ਪਾਇਆ ਫੰਗੀਸਾਈਡ ਪਾਇਆ ਅਡਾਮਾ ਦਾ ਸਮੀਰ, ਡੋਜ਼ ਰੱਖੀ ਉਹਦੀ ਅਸੀਂ 400 ml। Biological product ਪਾਇਆ liquid Samrat plus amino acid base product ਹੈ, ਇਹਦੀ ਵੀ ਡੋਜ਼ ਰੱਖੀ 400 ml। ਨਾਲ ਪਾਇਆ ਮੈਂ ਕੈਲਸੀ ਬੀ ਪਲੱਸ ਨਾਂ ਦਾ ਪ੍ਰੋਡਕਟ ਆਉਂਦਾ ਇੱਕ ਪ੍ਰੀਵੀ ਲਾਈਫ ਸਾਇੰਸ ਦਾ, ਉਹਦੀ ਵੀ ਡੋਜ਼ ਰੱਖੀ ਆ 400 ਗ੍ਰਾਮ ਕਿੱਲੇ ਦੀ। ਇਹਦੇ ਬੈਕ ਸਾਈਡ ਵੀ ਝੋਨਾ, ਫਰੰਟ ਸਾਈਡ ਵੀ ਝੋਨਾ, ਹਾਈਬ੍ਰਿਡ 7301। ਤੇ ਧਮਕੜੀ ਸਵੇਰੇ ਉੱਡਦੀ ਸੀ, ਜਦੋਂ ਮੈਂ ਪਹਿਲੇ ਟਾਈਮ 6, 6:30 ਵਜੇ ਖੇਤ 'ਚ ਆਇਆ ਤੇ ਛੋਟੀ ਛੋਟੀ ਮਛਰੀ ਧਮਕੜੀ ਉੱਡਦੀ ਸੀ। ਉਹਦੇ ਲਈ ਮੈਂ 1 ਕਿਲੋ ਬਲੈਕ ਬੈਲਟ ਤਿੰਨਾਂ ਕਿੱਲਿਆਂ ਦੇ ਵਿੱਚ ਕਲੋਰੋ ਪਲੱਸ ਸਾਈਪਰ ਦਾ WDG formulation ਦੇ ਵਿੱਚ ਕੰਬੀਨੇਸ਼ਨ ਆ। ਚਾਰ ਦਵਾਈਆਂ ਘੋਲੀਆਂ ਸੀ ਤੇ 10-10 ਟੈਂਕੀਆਂ, ਯਾਨੀ ਕਿ 250-250 ਲੀਟਰ ਦਾ ਟੀਚਾ ਮਿੱਥਿਆ 1 ਕਿੱਲੇ ਦੇ ਪਾਣੀ ਦਾ। ਅਸੀਂ ਲਗਭਗ 30-31 ਟੈਂਕੀਆਂ ਬਣਾਈਆਂ, 30 ਜਾਂ 31। ਰਾਮੇ, 30 ਹੈ ਕਿ 31 ਆ? 30 ਟੈਂਕੀਆਂ ਅਸੀਂ ਤਿੰਨਾਂ ਕਿੱਲਿਆਂ ਦੀਆਂ 10-10 ਟੈਂਕੀਆਂ ਬਣਾ ਲਈਆਂ। ਤਿੰਨਾਂ ਖੇਲਾਂ ਤੇ ਜਾਣਾ ਤੇ ਤਿੰਨਾਂ ਖੇਲਾਂ ਤੇ ਆਉਣਾ। ਫੰਗੀਸਾਈਡ ਵੀ ਕਵਰ ਕਰ ਗਏ ਆ, ਹਲਕਾ ਫੁਲਕਾ ਇਨਸੈਕਟੀਸਾਈਡ ਵੀ ਕਵਰ ਕਰ ਗਏ ਆ। ਫੰਗੀਸਾਈਡ ਦੇ ਵਿੱਚ ਸਮੀਰ ਆ ਗਿਆ, ਇਨਸੈਕਟੀਸਾਈਡ ਦੇ ਵਿੱਚ ਕਲੋਰੋਸਾਈਪਰ ਯਾਨੀ ਕਿ WDG black belt ਆ ਗਈ, ਅਮੀਨੋ ਐਸਿਡ ਆ ਗਿਆ ਸਮਰਾਟ ਪਲੱਸ ਤੇ ਨਾਲ ਆ ਗਿਆ ਜੀ ਕੈਲਸੀ ਬੀ ਪਲੱਸ। ਅਸੀਂ ਇਹ ਚਾਰੇ ਦਵਾਈਆਂ ਅਲੱਗ-ਅਲੱਗ ਚੌਂ ਬਾਲਟੀਆਂ 'ਚ ਘੋਲ ਕਰਕੇ ਤੇ ਆਪਣੇ ਖੇਤ ਦੇ ਵਿੱਚ ਪਹਿਲੀ ਸਪਰੇਅ ਮਟਰਾਂ ਨੂੰ ਕਰ ਦੇਣ ਲੱਗੇ ਆ। ਕੁਝ ਵੀਰਾਂ ਦੇ ਕੁਐਸਚਨ ਸੀ, ਯੂਟਿਊਬ ਤੇ ਆਏ ਸੀ ਮੈਸੇਜ ਵੀ ਬਾਈ ਜੀ, ਜਿਹੜੇ ਤੁਸੀਂ ਮਟਰ ਲਾਏ ਸੀ ਉਹ ਹਰੇ ਹੋਏ ਆ ਕਿ ਨਹੀਂ? ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਵੀ ਆਹ ਜਿਹੜੀਆਂ ਖੇਲਾਂ ਬੰਨੇ ਵਾਲੀਆਂ, ਇੱਕ ਵਾਰ ਮਾੜਾ ਜਿਹਾ ਬਹਿ ਕੇ ਵਿਖਾ ਲਓ ਵੀ ਬਹੁਤ ਸੋਹਣਾ ਜਮਾਅ ਵਾ ਮਟਰਾਂ ਦਾ, ਬਹੁਤ ਸੋਹਣਾ।
ਬਹੁਤ ਸੋਹਣੇ ਮਟਰ ਉੱਗੇ ਆ, ਬਹੁਤ ਸੋਹਣੇ ਚਾਲ ਢਾਲ ਆ, ਪਰ ਅਸੀਂ ਕੋਈ ਚਿੱਕੜ ਦੀ ਪਰਵਾਹ ਨਹੀਂ ਕਰਨ ਡਏ। ਥੋੜ੍ਹਾ ਜਿਹਾ ਅੱਜ ਚਿੱਕੜ ਵੀ ਜਾਪਦਾ ਵਾ, ਕੱਲ੍ਹ ਨੂੰ ਹੋ ਜਾਂਦੀ ਸਪਰੇਅ, ਪਰ ਅਸੀਂ ਇੱਕ ਦਿਨ ਵੀ ਲੇਟ ਨਹੀਂ ਕੀਤਾ। ਸੋ ਕਿਸਾਨ ਭਰਾਓ, ਪਿਛਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਝੋਨੇ ਦਾ ਹੱਲ ਦੱਸਿਆ ਸੀ ਵੀ ਮਟਰਾਂ ਦੇ ਵਿੱਚ, ਬੀਨਸ ਦੇ ਵਿੱਚ ਝੋਨਾ ਮਾਰਨ ਲਈ ਦਵਾਈ ਹੈਗੀ ਆ। ਇੱਕ ਦਿਨ ਛੱਡ ਕੇ ਮੈਂ ਤੁਹਾਨੂੰ ਵੀਡੀਓ ਪਾਊਂਗਾ। ਕਈ ਕਿਸਾਨਾਂ ਦੇ ਸਵਾਲ ਸੀ ਵੀ ਸਾਡੇ ਮਟਰਾਂ ਦੇ ਵਿੱਚ ਮੋਥਾ ਵੀ ਉੱਗਦਾ ਹੈ, ਪੀਲੇ ਫੁੱਲਾਂ ਵਾਲੀ ਬੂਟੀ ਵੀ ਉੱਗਦੀ ਆ, ਸਾਡੀ ਬੀਨ ਦੇ ਵਿੱਚ ਪੀਲੇ ਫੁੱਲਾਂ ਵਾਲੀ ਬੂਟੀ ਉੱਗਦੀ ਆ, ਮੋਥਾ ਉੱਗਦਾ ਹੈ, ਮਧਾਣਾ ਉੱਗਦਾ ਹੈ, ਸਵਾਂਕ ਸਵਾਂਕੀ ਉੱਗਦੀ ਆ। ਉਹਦੀ ਵੀਡੀਓ ਮੈਂ ਪਰਸੋਂ ਤੁਹਾਡੇ ਨਾਲ ਸਾਂਝੀ ਕਰੂੰਗਾ। ਮਟਰਾਂ ਦੇ ਸਬੰਧ 'ਚ, ਬੀਨ ਦੇ ਸਬੰਧ 'ਚ, ਧਨੀਆ ਲਾਇਆ, ਪਾਲਕ ਲਾਇਆ, ਮੂਲੀ ਲਾਈ, ਗੋਂਗਲੂ ਲਾਈ ਆ, ਵੈਜੀਟੇਬਲ ਕੋਈ ਵੀ ਆ, ਜਾਂ ਤੁਹਾਡੀ ਕੋਈ ਰੋਟੇਸ਼ਨ ਕ੍ਰੌਪ ਆ, ਕੋਈ ਵੀ ਤੁਹਾਡਾ ਖੇਤੀ ਨਾਲ ਸੰਬੰਧਿਤ ਸਵਾਲ, ਮੇਰਾ ਨੰਬਰ 92160 99188 ਤੇ ਤੁਸੀਂ ਮੇਰੇ ਨਾਲ ਸੰਪਰਕ ਕਰਕੇ ਮੇਰੇ ਕੋਲੋਂ ਆਪਣੀ ਖੇਤੀ ਪ੍ਰਤੀ ਜਾਣਕਾਰੀ ਲੈ ਸਕਦੇ ਜੇ। ਜਿੰਨੀ ਕੁ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ ਮੈਨੂੰ ਬੁੱਧ ਦਿੱਤੀ ਹੈ, ਉਸ ਬੁੱਧ ਦੇ ਅਨੁਸਾਰ ਤੁਹਾਡੇ ਖੇਤੀ ਦੇ ਮਸਲਿਆਂ ਦਾ ਯੋਗ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।